ਕਦੇ ਸੋਚਿਆ ਹੈ ਕਿ ਕੋਈ ਬੱਚਾ ਜੰਮੇ ਤੇ ਉਹਨੂੰ ਜਨਮ ਤੋਂ ਹੀ ਗੱਦਾਰ ਕਹਿ ਦਿੱਤਾ ਜਾਵੇ? ਜਾਂ ਫਿਰ ਸਿਰਫ ਕੁਝ ਗਲਤ ਸੋਚਣ ਦੀ ਵੀ ਸਜ਼ਾ ਮਿਲ ਸਕਦੀ ਹੈ? ਇਹ ਮਤਲਬ ਉੱਤਰੀ ਕੋਰੀਆ ਦੀਆਂ ਕੁਝ ਹੈਰਾਨ ਕਰਨ ਵਾਲੀਆਂ ਗੱਲਾਂ ਨੇ।
ਹਾਂਜੀ, ਬਿਲਕੁਲ। ਅੱਜ ਆਪਾਂ ਉੱਤਰੀ ਕੋਰੀਆ ਦੇ ਉਹਨਾਂ, ਕਹਿ ਲਓ, ਬਹੁਤ ਸਖਤ ਤੇ ਕਈ ਵਾਰ ਅਜੀਬ ਜਿਹੇ ਲੱਗਣ ਵਾਲੇ ਕਾਨੂੰਨਾਂ ਬਾਰੇ ਹੀ ਗੱਲ ਕਰਨੀ ਹੈ, ਜਿਹੜੇ ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਤੇ ਪੂਰਾ ਕੰਟਰੋਲ ਰੱਖਦੇ ਨੇ।
ਤੇ ਇਹ ਜਾਣਕਾਰੀ ਆਈ ਕਿੱਥੋਂ ਹੈ? ਮਤਲਬ ਉੱਥੇ ਤਾਂ ਸਭ ਬੰਦ ਜਿਹਾ ਹੀ ਰਹਿੰਦਾ ਹੈ।
ਦੇਖੋ, ਜ਼ਿਆਦਾਤਰ ਤਾਂ ਉਹਨਾਂ ਲੋਕਾਂ ਤੋਂ ਪਤਾ ਲੱਗਾ ਜੋ 1953 ਤੋਂ ਬਾਅਦ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਨਿਕਲਣ 'ਚ ਕਾਮਯਾਬ ਹੋਏ, ਤੇ ਨਾਲੇ ਕੁਝ ਸੈਟੇਲਾਈਟ ਤਸਵੀਰਾਂ ਨੇ, ਕੁਝ ਲੁਕਾ ਕੇ ਲਿਆਂਦੀ ਗਈ ਫੁਟੇਜ ਵਗੈਰਾ।
ਅੱਛਾ, ਤਾਂ ਆਪਣਾ ਮਕਸਦ ਸਿਰਫ ਕਾਨੂੰਨ ਗਿਣਨਾ ਨਹੀਂ, ਬਲਕਿ ਇਹ ਸਮਝਣਾ ਵਾ ਕਿ ਕਿਮ ਪਰਿਵਾਰ ਦਾ ਰਾਜ ਇਹ ਸਭ ਕੰਟਰੋਲ ਕਰਦਾ ਕਿਵੇਂ ਹੈ ਤੇ ਲੋਕਾਂ ਤੇ ਕੀ ਬੀਤਦੀ ਹੋਊਗੀ, ਹੈ ਨਾ?
ਬਿਲਕੁਲ। ਪਹਿਲਾਂ ਤਾਂ ਇਹ ਸਮਝਣਾ ਪਊਗਾ ਕਿ 1945 ਤੋਂ ਬਾਅਦ ਕੋਰੀਆ ਵੰਡਿਆ ਗਿਆ। ਫਿਰ ਕਿਮ ਇਲ ਸੁੰਗ, ਉਸ ਤੋਂ ਬਾਅਦ ਕਿਮ ਜੋਂਗ ਇਲ ਤੇ ਹੁਣ ਕਿਮ ਜੋਂਗ ਉਨ। ਇਹ ਪਰਿਵਾਰ ਉਦੋਂ ਦਾ ਹੀ ਸੱਤਾ 'ਚ ਹੈ।
ਹਾਂ, ਤੇ ਉਹ ਜੰਗ ਵਾਲੀ ਗੱਲ ਦੱਖਣੀ ਕੋਰੀਆ ਨਾਲ?
ਹਾਂਜੀ, ਉਹ ਅਹਿਮ ਹੈ। 1950-53 ਦੀ ਕੋਰੀਆਈ ਜੰਗ ਤੋਂ ਬਾਅਦ ਨਾ ਕੋਈ ਸ਼ਾਂਤੀ ਸਮਝੌਤਾ ਨਹੀਂ ਹੋਇਆ, ਤਾਂ ਟੈਕਨੀਕਲੀ ਉਹ ਹਾਲੇ ਵੀ ਜੰਗ ਦੀ ਹਾਲਤ 'ਚ ਹੀ ਨੇ। ਇਸੇ ਕਰਕੇ ਉਹਨਾਂ ਨੇ ਦੇਸ਼ ਨੂੰ ਪੂਰੀ ਦੁਨੀਆ ਤੋਂ ਕੱਟ ਕੇ ਰੱਖਿਆ ਹੋਇਆ ਹੈ, ਬਾਹਰ ਦਾ ਕੋਈ ਅਸਰ ਨਾ ਆਵੇ।
ਮਤਲਬ ਸਭ ਤੋਂ ਵੱਡਾ ਜ਼ੋਰ ਫਿਰ ਸੂਚਨਾ ਤੇ ਕੰਟਰੋਲ ਦਾ ਹੋਊਗਾ, ਜਿਵੇਂ ਇੰਟਰਨੈਟ ਦੀ ਗੱਲ ਕਰਦੇ ਹਾਂ।
ਬਿਲਕੁਲ। ਉੱਥੇ ਆਮ ਇੰਟਰਨੈਟ ਹੈ ਹੀ ਨਹੀਂ। ਸਿਰਫ ਉਹਨਾਂ ਦਾ ਆਪਣਾ ਸਰਕਾਰ ਦੀ ਪੂਰੀ ਨਿਗਰਾਨੀ ਵਾਲਾ ਇੰਟਰਾਨੈਟ ਹੈ, ਉਹ ਵੀ ਹਰ ਕਿਸੇ ਲਈ ਨਹੀਂ।
ਅੱਛਾ, ਤੇ ਟੀਵੀ, ਰੇਡੀਓ?
ਟੀਵੀ ਤੇ ਸਿਰਫ ਸਰਕਾਰੀ ਚੈਨਲ, ਉਹੀ ਕੋਰੀਅਨ ਸੈਂਟਰਲ ਟੈਲੀਵਿਜ਼ਨ। ਰੇਡੀਓ, ਅਖਬਾਰ, ਸਭ 'ਚ ਸਰਕਾਰੀ ਪ੍ਰਚਾਰ। ਖਾਸ ਕਰਕੇ ਅਮਰੀਕਾ ਖਿਲਾਫ ਬਹੁਤ ਕੁਝ ਹੁੰਦਾ ਹੈ। ਚੈਨਲ ਬਦਲਣਾ ਵੀ ਮਤਲਬ ਗੈਰ ਕਾਨੂੰਨੀ ਹੈ।
ਤੇ ਜੇ ਕੋਈ ਬਾਹਰਲੀ ਚੀਜ਼ ਦੇਖ ਲਵੇ, ਕੋਈ ਦੱਖਣੀ ਕੋਰੀਆ ਦਾ ਡਰਾਮਾ ਜਾਂ ਹਾਲੀਵੁੱਡ ਫਿਲਮ?
ਓਹੋ, ਉਹਦੇ ਤੇ ਤਾਂ ਬਹੁਤ ਸਖਤ ਸਜ਼ਾ। ਸਿੱਧਾ ਲੇਬਰ ਕੈਂਪ ਭੇਜ ਦਿੰਦੇ ਨੇ। ਮੋਬਾਈਲ ਫੋਨ, ਕੰਪਿਊਟਰ, ਉਹਨਾਂ ਦੀ ਮੈਮਰੀ ਦੀ ਚੈਕਿੰਗ ਹੁੰਦੀ ਰਹਿੰਦੀ ਹੈ ਲਗਾਤਾਰ।
ਪਰ ਇੰਨਾ ਡਰ ਕਾਹਦਾ? ਮਤਲਬ ਸਿਰਫ ਬਾਹਰਲੀ ਜਾਣਕਾਰੀ ਰੋਕਣ ਨਾਲ ਕੀ ਹੋ ਜੂ?
ਦੇਖੋ, ਡਰ ਤਾਂ ਹੈਗਾ ਹੀ ਹੈ ਕਿ ਲੋਕ ਸੱਚ ਨਾ ਜਾਣ ਲੈਣ, ਪਰ ਇਸ ਤੋਂ ਵੱਧ ਇਹ ਉਹਨਾਂ ਦੀ ਵਿਚਾਰਧਾਰਾ ਦਾ ਹਿੱਸਾ ਵਾ। ਉਹ ਮੰਨਦੇ ਆ ਕਿ ਬਾਹਰ ਦਾ ਅਸਰ, ਖਾਸ ਕਰਕੇ ਪੱਛਮੀ ਸੱਭਿਆਚਾਰ ਜਾਂ ਦੱਖਣੀ ਕੋਰੀਆ ਦੀ ਤਰੱਕੀ, ਉਹਨਾਂ ਦੇ ਸਿਸਟਮ ਲਈ ਖਤਰਾ ਹੈ। ਉਹ ਆਪਣੀ ਅਲੱਗ ਦੁਨੀਆ ਬਣਾਈ ਰੱਖਣਾ ਚਾਹੁੰਦੇ ਆ। ਇਸੇ ਲਈ ਤਾਂ ਬਾਹਰ ਫੋਨ ਕਰਨ ਲਈ ਵੀ ਇਜਾਜ਼ਤ ਚਾਹੀਦੀ ਹੈ।
ਅੱਛਾ, ਇਹ ਤਾਂ ਹੋ ਗਈ ਸੂਚਨਾ ਦੀ ਗੱਲ, ਪਰ ਆਮ ਜ਼ਿੰਦਗੀ, ਨਿੱਜੀ ਜ਼ਿੰਦਗੀ 'ਚ ਕਿੰਨਾ ਕੁ ਦਖਲ ਹੈ? ਮੈਂ ਉਹ ਹੇਅਰ ਸਟਾਈਲ ਵਾਲੀ ਗੱਲ ਸੁਣੀ ਸੀ।
ਹਾਂ ਹਾਂ, ਉਹ ਸਹੀ ਹੈ। ਸਰਕਾਰ ਨੇ ਕੁਝ ਹੇਅਰ ਸਟਾਈਲ ਦੱਸੇ ਹੋਏ ਨੇ ਮਰਦਾਂ ਤੇ ਔਰਤਾਂ ਲਈ, ਬਸ ਉਹੀ ਰੱਖ ਸਕਦੇ ਨੇ। ਜੀਨਸ ਪਾਉਣਾ, ਵਾਲ ਰੰਗਣਾ, ਜ਼ਿਆਦਾ ਚਮਕਦਾਰ ਕੱਪੜੇ ਪਾਉਣੇ, ਇਹ ਸਭ ਮਨ੍ਹਾ ਹੈ। ਹੁਣ ਤਾਂ ਕਹਿੰਦੇ 2024 'ਚ ਸਨਗਲਾਸ ਤੇ ਵੀ ਪਾਬੰਦੀ ਲਾਤੀ।
ਸਨਗਲਾਸ ਤੇ ਵੀ? ਕਮਾਲ ਹੈ। ਤੇ ਖਾਣ ਪੀਣ 'ਚ ਵੀ ਕੁਝ ਬੰਦਸ਼ਾਂ ਨੇ?
ਹਾਂਜੀ, ਜਿਵੇਂ ਹੌਟ ਡੌਗ ਨੂੰ ਅਮਰੀਕੀ ਮੰਨ ਕੇ ਬੈਨ ਕੀਤਾ ਹੋਇਆ, ਤੇ ਦੱਖਣੀ ਕੋਰੀਆ ਦੇ ਕੁਝ ਮਸ਼ਹੂਰ ਖਾਣੇ ਨੇ, ਜਿਵੇਂ ਬੁਡੇ ਜੀਗੇ ਜਾਂ ਟੋਕਬੋਕੀ, ਉਹ ਵੀ ਬੈਨ ਨੇ।
ਤੇ ਆਉਣ ਜਾਣ ਦਾ ਕੀ ਹਿਸਾਬ ਹੈ ਦੇਸ਼ ਦੇ ਅੰਦਰ?
ਬਹੁਤ ਔਖਾ। ਇੱਕ ਸ਼ਹਿਰ ਤੋਂ ਦੂਜੇ ਜਾਣਾ ਹੋਵੇ ਤਾਂ ਵੀ ਪਰਮਿਟ ਲੈਣਾ ਪੈਂਦਾ। ਦੇਸ਼ ਤੋਂ ਬਾਹਰ ਜਾਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਆਮ ਬੰਦੇ ਲਈ। ਪਾਸਪੋਰਟ ਸਿਰਫ ਕੁਝ ਵੱਡੇ ਅਫਸਰਾਂ ਕੋਲ ਹੀ ਹੁੰਦੇ ਨੇ।
ਤੇ ਉਹ ਸਾਈਕਲ ਵਾਲੀ ਗੱਲ ਕੀ ਸੀ?
ਹਾਂ, ਉਹ ਵੀ ਸਹੀ ਹੈ। ਸਾਈਕਲ ਰੱਖਣਾ ਤਾਂ ਵੀ ਉਹਦੀ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ, ਨੰਬਰ ਪਲੇਟ ਲੱਗਦੀ ਹੈ ਬਕਾਇਦਾ।
ਹੱਦ ਹੋ ਗਈ। ਜਾਇਦਾਦ ਆਪਣੀ ਹੁੰਦੀ ਹੈ ਜਾਂ ਉਹ ਵੀ?
ਨਾ ਨਾ, ਸਭ ਕੁਝ ਸਰਕਾਰ ਦਾ। ਜ਼ਮੀਨ, ਘਰ, ਕੋਈ ਛੋਟਾ-ਮੋਟਾ ਕੰਮ, ਸਭ ਸਰਕਾਰੀ ਮਲਕੀਅਤ। ਲੋਕ ਸਿਰਫ ਵਰਤ ਸਕਦੇ ਨੇ, ਉਹ ਵੀ ਜਿੰਨਾ ਚਿਰ ਸਰਕਾਰ ਚਾਹੇ। ਧਰਮ ਦੀ ਆਜ਼ਾਦੀ ਵੀ ਬਸ ਕਹਿਣ ਨੂੰ ਹੈ। ਚਰਚ ਹੈਗੇ ਨੇ ਦਿਖਾਣ ਨੂੰ, ਪਰ ਜੇ ਕੋਈ ਸੱਚੀ ਮੰਨਦਾ ਫੜਿਆ ਜਾਵੇ ਤਾਂ ਲੇਬਰ ਕੈਂਪ।
ਇਹ ਸਭ ਸੁਣ ਕੇ ਤਾਂ ਲੱਗਦਾ ਜਿਵੇਂ ਹਰ ਪਲ ਕੋਈ ਨਜ਼ਰ ਰੱਖ ਰਿਹਾ ਹੋਵੇ। ਪਰ ਸਭ ਤੋਂ ਖਤਰਨਾਕ ਸ਼ਾਇਦ ਉਹ ਸੌਂਗਬੁਨ ਸਿਸਟਮ ਹੈ। ਇਹ ਹੈ ਕੀ ਅਸਲ 'ਚ?
ਹਾਂਜੀ, ਸੌਂਗਬੁਨ। ਇਹ ਸਮਝੋ ਕਿ ਸਮਾਜ ਨੂੰ ਕੰਟਰੋਲ ਕਰਨ ਦਾ ਸਭ ਤੋਂ ਵੱਡਾ ਹਥਿਆਰ ਹੈ ਉਹਨਾਂ ਦਾ। ਜਦੋਂ ਬੱਚਾ ਜੰਮਦਾ, ਉਸੇ ਵੇਲੇ ਉਹਦੇ ਪਰਿਵਾਰ ਦੇ ਇਤਿਹਾਸ, ਮਤਲਬ ਕੋਰੀਆਈ ਜੰਗ ਵੇਲੇ ਉਹਨਾਂ ਦੀ ਵਫਾਦਾਰੀ ਕਿਹੋ ਜਿਹੀ ਸੀ, ਉਸੇ ਹਿਸਾਬ ਨਾਲ ਤਿੰਨ ਕਲਾਸਾਂ 'ਚ ਵੰਡ ਦਿੰਦੇ ਨੇ। ਕੋਰ ਯਾਨੀ ਸਭ ਤੋਂ ਪੱਕੇ ਵਫਾਦਾਰ, ਵੇਵਰਿੰਗ ਮਤਲਬ ਵਿਚਕਾਰਲੇ ਜਿਹੇ, ਤੇ ਹੌਸਟਾਈਲ ਯਾਨੀ ਦੁਸ਼ਮਣ ਸ਼੍ਰੇਣੀ।
ਮਤਲਬ ਜਨਮ ਤੋਂ ਹੀ ਸਭ ਤੈਅ? ਨੌਕਰੀ, ਘਰ, ਸਭ ਕੁਝ?
ਹਾਂਜੀ, ਬਿਲਕੁਲ। ਤੁਹਾਡੀ ਨੌਕਰੀ ਕਿਹੜੀ ਮਿਲੂਗੀ, ਘਰ ਕਿੱਥੇ ਮਿਲੂ, ਪੜ੍ਹਾਈ ਕਿੰਨੀ ਕਰ ਸਕਦੇ ਹੋ, ਇਲਾਜ ਕਿਹੋ ਜਿਹਾ ਮਿਲੂ, ਵਿਆਹ ਕਿੱਥੇ ਹੋਊ, ਸਭ ਕੁਝ ਤੁਹਾਡੀ ਸੌਂਗਬੁਨ ਕਲਾਸ ਤੇ ਨਿਰਭਰ ਕਰਦਾ ਹੈ।
ਇਸ ਦਾ ਲੋਕਾਂ ਦੇ ਮਨਾਂ ਤੇ ਕਿੰਨਾ ਅਸਰ ਪੈਂਦਾ ਹੋਊਗਾ, ਹਰ ਵੇਲੇ ਇਹੀ ਡਰ।
ਬਹੁਤ ਜ਼ਿਆਦਾ। ਇਹ ਸਿਸਟਮ ਡਰ ਵੀ ਪੈਦਾ ਕਰਦਾ ਤੇ ਸ਼ਾਸਨ ਲਈ ਵਫਾਦਾਰੀ ਵੀ। ਲੋਕ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦੀ ਕਲਾਸ ਨਾ ਵਿਗੜੇ, ਪਰ ਇਸ ਤੋਂ ਵੀ ਵੱਧ ਡਰਾਉਣੀ ਚੀਜ਼ ਹੈ ਸਮੂਹਿਕ ਸਜ਼ਾ।
ਸਮੂਹਿਕ ਸਜ਼ਾ? ਉਹ ਕਿਵੇਂ?
ਜੇ ਪਰਿਵਾਰ ਦਾ ਇੱਕ ਬੰਦਾ ਕੋਈ ਗੁਨਾਹ ਕਰਦਾ, ਖਾਸ ਕਰਕੇ ਸਰਕਾਰ ਖਿਲਾਫ, ਤਾਂ ਸਜ਼ਾ ਸਿਰਫ ਉਹਨੂੰ ਨਹੀਂ, ਉਹਦੀਆਂ ਅਗਲੀਆਂ ਦੋ ਪੀੜ੍ਹੀਆਂ ਨੂੰ ਵੀ ਭੁਗਤਣੀ ਪੈ ਸਕਦੀ ਹੈ। ਇਸੇ ਕਰਕੇ ਸ਼ੁਰੂ 'ਚ ਕਿਹਾ ਸੀ ਕਿ ਬੱਚਾ ਜਨਮ ਤੋਂ ਗੱਦਾਰ ਹੋ ਸਕਦਾ। ਇਹ ਦੋਵੇਂ ਚੀਜ਼ਾਂ, ਸੌਂਗਬੁਨ ਤੇ ਸਮੂਹਿਕ ਸਜ਼ਾ, ਮਿਲ ਕੇ ਬਗਾਵਤ ਬਾਰੇ ਸੋਚਣ ਤੋਂ ਵੀ ਰੋਕਦੀਆਂ ਨੇ।
ਬਹੁਤ ਹੀ ਭਿਆਨਕ। ਤੇ ਉਹ ਜਿਹੜੇ ਹਫ਼ਤਾਵਾਰੀ ਸੈਸ਼ਨ ਹੁੰਦੇ ਨੇ ਸਵੈ ਆਲੋਚਨਾ ਵਾਲੇ?
ਹਾਂ, ਉਹ ਲਾਜ਼ਮੀ ਨੇ। ਹਰ ਹਫ਼ਤੇ ਲੋਕਾਂ ਨੂੰ ਇਕੱਠੇ ਹੋ ਕੇ ਆਪਣੀਆਂ ਗਲਤੀਆਂ, ਭਾਵੇਂ ਨਿੱਕੀਆਂ ਜਿਹੀਆਂ ਹੋਣ, ਉਹ ਮੰਨਣੀਆਂ ਪੈਂਦੀਆਂ ਨੇ ਤੇ ਦੂਜਿਆਂ ਦੀਆਂ ਕੱਢਣੀਆਂ ਪੈਂਦੀਆਂ ਨੇ। ਇਸ ਨਾਲ ਇੱਕ ਦੂਜੇ ਤੇ ਨਿਗਰਾਨੀ ਤੇ ਸ਼ੱਕ ਦਾ ਮਾਹੌਲ ਬਣਿਆ ਰਹਿੰਦਾ। ਉਤੋਂ ਹਰ ਇਲਾਕੇ 'ਚ ਸਰਕਾਰੀ ਜਾਸੂਸ ਤਾਂ ਹੁੰਦੇ ਹੀ ਨੇ।
ਇਸ ਤੋਂ ਬਿਨਾਂ ਉਹ ਹੋਰ ਵੀ ਬਹੁਤ ਕੁਝ ਹੈ ਨਾ, ਜਿਵੇਂ ਵੋਟਾਂ ਪਾਉਣੀਆਂ ਜ਼ਰੂਰੀ ਨੇ, ਭਾਵੇਂ ਉਮੀਦਵਾਰ ਇੱਕੋ ਹੋਵੇ, ਉਹ 10 ਸਿਧਾਂਤ ਯਾਦ ਕਰਨੇ, ਕਿਮ ਪਰਿਵਾਰ ਦੇ ਭਾਸ਼ਣ ਰੱਟਣੇ, ਫੌਜ 'ਚ 10 ਸਾਲ ਲਾਜ਼ਮੀ, ਲੀਡਰਾਂ ਦੀ ਬਰਸੀ ਤੇ ਰੋਣਾ ਵੀ ਜ਼ਰੂਰੀ।
ਹਾਂ ਹਾਂ, ਇਹ ਸਭ ਉਸੇ ਵੱਡੇ ਕੰਟਰੋਲ ਸਿਸਟਮ ਦਾ ਹਿੱਸਾ ਨੇ। VOTING ਅਸਲ 'ਚ ਵਫਾਦਾਰੀ ਦਾ ਟੈਸਟ ਹੈ। ਫੌਜੀ ਸੇਵਾ ਮਰਦਾਂ ਤੇ ਔਰਤਾਂ ਦੋਵਾਂ ਲਈ 17 ਸਾਲ ਦੀ ਉਮਰ ਤੋਂ 10 ਸਾਲ ਲਾਜ਼ਮੀ ਹੈ। ਤੇ ਹਾਂ, ਵੱਡੇ ਲੀਡਰਾਂ ਦੀ ਬਰਸੀ ਤੇ ਜਨਤਕ ਤੌਰ ਤੇ ਸੋਗ ਮਨਾਉਣਾ, ਰੋਣਾ, ਇਹ ਵੀ ਜ਼ਰੂਰੀ ਕੀਤਾ ਹੋਇਆ ਹੈ। ਹਰ ਘਰ 'ਚ ਕਿਮ ਇਲ ਸੁੰਗ ਤੇ ਕਿਮ ਜੋਂਗ ਇਲ ਦੀਆਂ ਤਸਵੀਰਾਂ ਲਾਉਣੀਆਂ ਤੇ ਸਾਫ਼ ਰੱਖਣੀਆਂ ਵੀ ਲਾਜ਼ਮੀ ਨੇ।
ਤੇ ਉਹ ਕੈਲੰਡਰ ਵਾਲੀ ਗੱਲ?
ਹਾਂ, ਜੂਚੇ ਕੈਲੰਡਰ। ਇਹ ਕਿਮ ਇਲ ਸੁੰਗ ਦੇ ਜਨਮ ਸਾਲ 1912 ਤੋਂ ਸ਼ੁਰੂ ਹੁੰਦਾ ਹੈ।
ਸੋ ਜਿਵੇਂ ਸਾਲ 2025 ਆਊਗਾ, ਉਹਨਾਂ ਲਈ ਉਹ ਜੂਚੇ 114 ਹੋਊਗਾ।
ਤੇ ਜੇ ਕੋਈ ਬਾਹਰੋਂ ਘੁੰਮਣ ਜਾਵੇ, ਸੈਲਾਨੀ?
ਉਹਨਾਂ ਤੇ ਵੀ ਬਹੁਤ ਪਾਬੰਦੀਆਂ ਨੇ। ਹਮੇਸ਼ਾ ਸਰਕਾਰੀ ਗਾਈਡ ਨਾਲ ਰਹਿਣਾ ਪੈਂਦਾ ਹੈ। ਸਿਰਫ ਉਹੀ ਥਾਵਾਂ ਤੇ ਜਾ ਸਕਦੇ ਨੇ ਜਿੱਥੇ ਇਜਾਜ਼ਤ ਹੋਵੇ। ਆਪਣੀ ਮਰਜ਼ੀ ਨਾਲ ਫੋਟੋਆਂ ਖਿੱਚਣੀਆਂ ਜਾਂ ਲੋਕਾਂ ਨਾਲ ਗੱਲ ਕਰਨੀ ਵੀ ਮਨ੍ਹਾ ਹੁੰਦੀ ਹੈ ਆਮ ਤੌਰ ਤੇ।
ਕੁੱਲ ਮਿਲਾ ਕੇ ਸਾਰੀ ਗੱਲ ਇੱਥੇ ਆਉਂਦੀ ਹੈ ਕਿ ਉੱਤਰੀ ਕੋਰੀਆ 'ਚ ਸ਼ਾਸਨ ਨੇ ਲੋਕਾਂ ਦੀ ਜ਼ਿੰਦਗੀ ਦੇ ਹਰ ਨਿੱਕੇ ਵੱਡੇ ਪਹਿਲੂ ਤੇ, ਮਤਲਬ ਸੂਚਨਾ ਤੋਂ ਲੈ ਕੇ ਸੋਚ ਤੱਕ, ਇੱਕ ਬਹੁਤ ਹੀ ਸਖਤ ਕੰਟਰੋਲ ਬਣਾਇਆ ਹੋਇਆ ਹੈ। ਤੇ ਮੁੱਖ ਮਕਸਦ ਬਸ ਇੱਕੋ ਹੈ, ਆਪਣੇ ਰਾਜ ਨੂੰ ਬਚਾਈ ਰੱਖਣਾ ਤੇ ਦੇਸ਼ ਨੂੰ ਦੁਨੀਆ ਤੋਂ ਅਲੱਗ ਰੱਖਣਾ।
ਹਾਂਜੀ, ਬਿਲਕੁਲ। ਪਰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਸਾਰੀ ਜਾਣਕਾਰੀ ਨਾ ਸਾਨੂੰ ਸੀਮਿਤ ਜ਼ਰੀਇਆਂ ਤੋਂ ਮਿਲੀ ਹੈ। ਅੰਦਰ ਅਸਲ ਹਾਲਾਤ ਸ਼ਾਇਦ ਇਸ ਤੋਂ ਵੀ ਗੁੰਝਲਦਾਰ ਹੋਣ ਤੇ ਹੋ ਸਕਦਾ ਕੁਝ ਨਿਯਮ ਬਦਲਦੇ ਵੀ ਰਹਿੰਦੇ ਹੋਣ।
ਸਹੀ ਗੱਲ ਹੈ। ਅਖੀਰ 'ਚ ਇੱਕ ਸਵਾਲ ਮਨ 'ਚ ਆਉਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ। ਜਦੋਂ ਕਿਸੇ ਦੀ ਪੂਰੀ ਜ਼ਿੰਦਗੀ, ਉਹਦੇ ਮੌਕੇ, ਉਹਦੇ ਸੁਪਨੇ, ਸਭ ਕੁਝ ਜਨਮ ਵੇਲੇ ਹੀ ਉਹਦੇ ਪੁਰਖਿਆਂ ਦੀ ਵਫ਼ਾਦਾਰੀ ਦੇ ਆਧਾਰ ਤੇ ਸੋਂਗਬੁਨ ਸਿਸਟਮ ਨੇ ਤੈਅ ਕਰ ਦਿੱਤਾ ਹੋਵੇ, ਤਾਂ ਇਹ ਚੀਜ਼ ਪੀੜ੍ਹੀ ਦਰ ਪੀੜ੍ਹੀ ਇੱਕ ਇਨਸਾਨ ਦੀ ਆਪਣੀ ਪਹਿਚਾਣ ਤੇ ਉਹਦੀਆਂ ਖਾਹਿਸ਼ਾਂ ਨੂੰ ਕਿਵੇਂ ਤੋੜਦੀ ਮਰੋੜਦੀ ਹੋਵੇਗੀ?